ਮੈਂ ਵੀ ਗਾਂਧੀ ਜੀ ਨਾਲ ਕਾਫੀ ਦੇਰ ਤੋਂ ਜੁੜਿਆ ਹੋਇਆ ਹਾਂ। ਬਾਬਾ ਸ਼ਨੀਦੇਵ ਸੇਵਾ ਸੁਸਾਇਟੀ ਜਿਹੜੀ ਹੈ, ਇਹ ਲਾਵਾਰਸਾਂ ਦੀ ਵਾਰਸ ਸੁਸਾਇਟੀ ਬਣ ਕੇ ਰਹਿ ਗਈ। ਜਿਹੜੇ ਲਾਵਾਰਸ ਹੁੰਦੇ ਆ, ਉਹਨਾਂ ਦੇ ਇਹ ਵਾਰਸ ਬਣ ਜਾਂਦੇ ਆ। ਕਰੋਨਾ ਟਾਈਮ ਜਦੋਂ ਰਿਸ਼ਤੇਦਾਰ ਵੀ ਜਿਹੜੇ ਸੀ, ਉਹ ਆਪਦੇ ਕਿਸੇ ਰਿਸ਼ਤੇਦਾਰ ਦਾ ਸੰਸਕਾਰ ਕਰਨ ਲੱਗੇ ਡਰਦੇ ਸੀ ਵੀ ਅਸੀਂ ਸੰਸਕਾਰ ਕੀਤਾ, ਕਿਤੇ ਸਾਨੂੰ ਕਰੋਨਾ ਨਾ ਹੋ ਜਾਵੇ। ਉਹਨਾਂ ਦਿਨਾਂ ਦੇ ਵਿੱਚ ਵੀ ਇਸ ਸੁਸਾਇਟੀ ਨੇ ਪੂਰੇ ਸੰਸਕਾਰ ਕੀਤੇ ਲਾਵਾਰਸ ਲਾਸ਼ਾਂ ਦੇ, ਕਿਉਂਕਿ ਆਪੇ ਹੀ ਲਾਵਾਰਸ ਹੋ ਗਏ। ਜਦੋਂ ਉਹਨਾਂ ਦਾ ਕੋਈ ਸੰਸਕਾਰ ਕਰਨ ਵਾਲਾ ਨਹੀਂ ਸੀ ਤਾਂ ਇਹਨਾਂ ਨੂੰ ਸੰਸਕਾਰ ਕਰਨਾ ਪਿਆ। ਬੱਸ ਡਿੱਗੀ ਸੀ ਨਹਿਰ ਦੇ ਵਿੱਚ, ਕਾਫੀ ਦੇਰ ਬਾਅਦ ਡੈੱਡ ਬੋਡੀ ਮਿਲੀਆਂ ਔਰ ਜਦੋਂ ਪਹਿਚਾਣ ਵਾਸਤੇ ਰੱਖ ਦਿੱਤੀਆਂ, ਬਹੱਤਰ ਘੰਟੇ ਪਹਿਚਾਣ ਵਾਸਤੇ ਰੱਖ ਦਿੰਦੇ ਆ, ਤੇ ਉਹਨਾਂ ਦੇ ਵਿੱਚੋਂ ਇੰਨੀ ਸਮੈਲ ਆਉਣ ਲੱਗ ਪਈ ਸੀ ਕਿ ਆਮ ਬੰਦਾ, ਜਦੋਂ ਕੋਈ ਬੰਦਾ ਡੁੱਬ ਜਾਂਦਾ ਹੈ ਨਾ ਕਿਤੇ, ਤੇ ਉਸ ਦਾ ਸੰਸਕਾਰ ਕਰਨਾ ਵੀ ਔਖਾ, ਉਹਨੂੰ ਹੱਥ ਲਾਉਣਾ ਵੀ ਔਖਾ ਹੋ ਜਾਂਦਾ, ਉਹਦੀ ਦੇਹ ਵੀ ਇੰਨੀ ਗਲ ਜਾਂਦੀ ਹੈ। ਤਾਂ ਉਸ ਵੇਲੇ ਵੀ ਇਹਨਾਂ ਨੇ ਸੰਸਕਾਰ ਕੀਤੇ ਉਹਨਾਂ ਦੇ। ਬਹੁਤਾ ਲੰਬਾ ਨਾ ਜਾਂਦਾ ਹੋਇਆ, ਮੈਂ ਤਾਂ ਸਰਕਾਰ ਅੱਗੇ ਤੇ ਪ੍ਰਸ਼ਾਸਨ ਅੱਗੇ, ਸਰਕਾਰਾਂ ਕਈ ਆਈਆਂ, ਕਈ ਗਈਆਂ, ਪਰ ਇਹਨਾਂ ਦੀ ਸੁਸਾਇਟੀ ਨੂੰ ਡੀਸੀ ਸਾਹਿਬ ਜਿਹੜੇ ਕਿ ਸਾਡੇ ਸਾਰੇ ਜ਼ਿਲ੍ਹੇ ਦੇ ਮਾਲਕ ਹੁੰਦੇ ਨੇ, ਐਸਐਸਪੀ ਸਾਹਿਬ ਜਿਹੜੇ ਕਿ ਪੁਲਿਸ ਪ੍ਰਸ਼ਾਸਨ ਦਾ ਸਾਰਾ ਕੰਮਕਾਰ ਦੇਖਦੇ ਨੇ ਜ਼ਿਲ੍ਹੇ ਦਾ, ਜਦੋਂ ਤੱਕ ਕੋਈ ਕੰਮ ਪੈਂਦਾ ਇਹਨਾਂ ਤਾਈਂ, ਕੋਈ ਡੈੱਡ ਬੋਡੀ ਲਾਵਾਰਸ ਮਿਲ ਜਾਂਦੀ ਹੈ ਤਾਂ ਇਹਨਾਂ ਨੂੰ ਫੋਨ ਆਉਂਦਾ ਵੀ ਤੁਸੀਂ ਆ ਲੈ ਜਾਓ ਤੇ ਇਹਦਾ ਸੰਸਕਾਰ ਕਰ ਦਿਓ। ਪੁਲਿਸ ਵਾਲੇ ਆਪ ਵੀ ਨਾਲ ਆਉਂਦੇ ਨੇ, ਪਰ ਕਦੇ ਵੀ ਨਾ ਤਾਂ ਕਦੇ ਡੀਸੀ ਸਾਹਿਬ ਨੇ ਤੇ ਨਾ ਹੀ ਕਦੇ ਐਸਐਸਪੀ ਸਾਹਿਬ ਨੇ ਕੋਈ ਇਹੋ ਜਿਹਾ ਕੰਮ ਕੀਤਾ ਕਿ ਇਹ ਸੰਸਥਾ ਨੂੰ ਕੋਈ ਸਹਿਯੋਗ ਤਾਂ ਦੇ ਦਿਓ। ਮੇਰੀ ਤਾਂ ਜ਼ਿਲ੍ਹਾ ਪ੍ਰਸ਼ਾਸਨ ਅੱਗੇ, ਸਰਕਾਰ ਤਾਂ ਪਤਾ ਨਹੀਂ ਕਦੋਂ ਸੁਣੂਗੀ, ਕਿਉਂਕਿ ਜੇ ਕੋਈ ਰਿਫਲੈਕਟਰ ਲਾ ਦਿੰਦਾ ਕੋਈ ਥੋੜੇ ਜਿਹੇ, ਜੇ ਕੋਈ ਮੈਡੀਕਲ ਜਾਂਚ ਕੈਂਪ ਲਾ ਦਿੰਦਾ, ਤਾਂ ਉਹਨਾਂ ਨੂੰ ਤਾਂ ਪ੍ਰਸ਼ਾਸਨ ਜਿਹੜਾ ਆ ਡੋਨੇਟ ਕਰ ਦਿੰਦਾ ਵੀ ਹਾਂ ਭਾਈ ਵੀ ਆਹ ਤੁਹਾਨੂੰ ਫੰਡ ਦਿੰਦੇ ਆ। ਪਰ ਜਿਹੜੇ ਲਾਵਾਰਸ ਲਾਸ਼ਾਂ ਦਾ ਆਪਦੇ ਕੋਲੋਂ ਲੱਕੜਾਂ ਲੈ ਕੇ ਆਉਣੀਆਂ, ਖਰਚੇ ਕਰਨੇ, ਆਪਦੇ ਕੋਲੋਂ ਵਹੀਕਲ ਕਰਨੇ, ਉਹਨਾਂ ਵਾਸਤੇ ਇਹਨਾਂ ਕੋਲੇ ਕੋਈ ਧਿਆਨ ਹੀ ਨਹੀਂ। ਇਸ ਕਰਕੇ ਪ੍ਰਸ਼ਾਸਨ ਨੂੰ ਇਹ ਬੇਨਤੀ ਕਰਾਂਗੇ ਕਿ ਜਿੰਨਾ ਵੀ ਹੋ ਸਕਦਾ ਹੈ ਕਿ ਇਹਨਾਂ ਤੋਂ ਘੱਟੋ ਘੱਟ ਇਹਨਾਂ ਨੂੰ ਇਹ ਕਹਿ ਦਿਓ ਕਿ ਜਿੰਨੇ ਵੀ ਤੁਸੀਂ ਲਾਵਾਰਸ ਲਾਸ਼ਾਂ ਦੇ ਸੰਸਕਾਰ ਕਰਦੇ ਹੋ, ਉਹਨਾਂ ਦੇ ਜਿਹੜਾ ਵੀ ਕੋਈ ਲੱਕੜਾਂ ਦਾ ਖਰਚਾ ਜਾਂ ਕੋਈ ਦੂਜਾ ਖਰਚਾ ਸਾਨੂੰ ਬਿੱਲ ਬਣਾ ਕੇ ਦੇ ਦਿਓ, ਤੇ ਜੇ ਜ਼ਿਲ੍ਹਾ ਪ੍ਰਸ਼ਾਸਨ ਦੇ ਦੂਗਾ ਤੇ ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ, ਇਹਨਾਂ ਦਾ ਸਹਿਯੋਗ। ਅਖੀਰ ਤੇ ਫੇਰ ਇਸ ਸੰਸਥਾ ਦਾ ਬਹੁਤ ਬਹੁਤ ਧੰਨਵਾਦੀ ਹਾਂ, ਸਾਰਾ ਇਲਾਕਾ ਹੀ ਧੰਨਵਾਦੀ ਹੈ ਕਿ ਜਿਹੜੇ ਲਾਵਾਰਸ ਲਾਸ਼ਾਂ ਦੇ ਵਾਰਸ ਬਣ ਕੇ ਖੜੇ ਹੁੰਦੇ ਹਨ। ਧੰਨ ਧੰਨ ਸਤਿਗੁਰੂ, ਤੇਰਾ ਹੀ ਆਸਰਾ। ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਬੈਠੀ ਸਾਧ ਸੰਗਤ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਔਰ ਇਹਨਾਂ ਦਾ ਬਹੁਤ ਬਹੁਤ ਆਸ਼ੀਰਵਾਦ।
ਸਾਹਿਬ ਜੀ ਮਹਾਰਾਜ ਦਾ ਓਟ ਆਸਰਾ ਲੈ ਕੇ ਬੈਠੀ ਹੋਈ ਸਮੁੱਚੀ ਸਾਧ ਸੰਗਤ ਜੀ, ਸਭ ਨਾਲ ਫਤਿਹ ਸਾਂਝੀ ਕਰਦਾ ਹਾਂ। ਫਤਿਹ ਦਾ ਜਵਾਬ ਖਾਲਸਾ ਜੀ ਫਤਿਹ ਵਿੱਚ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਾਬਾ ਸ਼ਨੀਦੇਵ ਸੇਵਾ ਸੁਸਾਇਟੀ ਨੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਚਰਨ ਇਸ ਸ਼ਾਂਤੀ ਭਵਨ ਦੇ ਵਿੱਚ ਪਵਾਏ ਆ। ਪਿਛਲੇ ਸਤਾਰਾਂ ਸਾਲ ਤੋਂ ਇਹ ਸੁਸਾਇਟੀ ਜਿਹੜੀ ਨਿਰੰਤਰ ਲਾਵਾਰਿਸ ਲਾਸ਼ਾਂ ਨੂੰ ਉਹਨਾਂ ਦਾ ਸੰਸਕਾਰ ਕਰਨ ਦੇ ਇਹ ਸੇਵਾ ਕਰਦੀ ਆਈ ਹੈ ਔਰ ਉਹਨਾਂ ਰੂਹਾਂ ਦੀ ਆਤਮਿਕ ਸ਼ਾਂਤੀ ਦੇ ਲਈ ਸੁਖਮਨੀ ਸਾਹਿਬ ਦਾ ਪਾਠ ਰਖਾਇਆ ਗਿਆ ਸੀ। ਦਸ਼ਮੇਸ਼ ਪਿਤਾ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਲਾਡਲੀ ਫੌਜ ਨੇ ਵੀ ਇੱਥੇ ਗ੍ਰੰਥੀ ਸਿੰਘਾਂ ਵੱਲੋਂ ਸੇਵਾ ਨਿਭਾਈ ਹੈ। ਇਸ ਬਾਈ ਸ਼ੋਕ ਚੌਕ ਜੀ ਬਹੁਤ ਹੀ ਜਿਹੜੇ ਨਾਮਵਰ ਸ਼ਖਸੀਅਤਾਂ ਇਸ ਇਲਾਕੇ ਦੀਆਂ, ਦੀਪਕ ਪਾਲ ਸ਼ਰਮਾ ਜੀ, ਇੱਕ ਬੜੀ ਵੱਡੀ ਟੀਮ ਆ ਜਿਹੜੀ ਇਹ ਸਭ ਤੋਂ ਵੱਡੀ ਉੱਤਮ ਸੇਵਾ ਜਿਹੜੀ ਉਹ ਪਿਛਲੇ ਸਤਾਰਾਂ ਸਾਲ ਤੋਂ ਨਿਭਾਉਂਦੇ ਆ ਰਹੇ ਆ। ਔਰ ਅੱਜ ਇਸ ਭੋਗ ਸਮਾਗਮ ਤੇ ਜ਼ਿਲ੍ਹਾ ਪ੍ਰਸ਼ਾਸਨ ਦਾ ਗੈਰ ਹਾਜ਼ਰ ਹੋਣਾ ਜ਼ਰੂਰ ਰੜਕਦਾ ਹੈ, ਕਿਉਂਕਿ ਲੈ ਉਹ ਹੱਥ ਨਹੀਂ ਪਾਉਂਦੇ। ਇਹ ਬਾਈ ਗਾਂਧੀ ਹੋਰਾਂ ਦੀ ਜਿਹੜੀ ਸਾਰੀ ਟੀਮ ਆ, ਇਹਨਾਂ ਦਾ ਉੱਚ ਅਫਸਰਾਂ ਵੱਲੋਂ ਆ ਕੇ ਜ਼ਰੂਰ ਹੌਸਲਾ ਅਫਜ਼ਾਈ ਇਹਨਾਂ ਦੀ ਕਰਾਉਣੀ ਚਾਹੀਦੀ ਸੀ। ਸ਼ਾਇਦ ਮੇਰੇ ਕੋਲ ਐਤਵਾਰ ਦਾ ਦਿਨ ਉਹਦੇ ਕਰਕੇ ਨਾ ਆ ਸਕੇ ਹੋਣ। ਸੋ ਮੈਂ ਇਹਨਾਂ ਦੀ ਜਿੱਥੇ ਭਰਪੂਰ ਸ਼ਲਾਘਾ ਕਰਦਾ ਕਿ ਬੜਾ ਵਧੀਆ ਉਦਮ ਕਰਦੇ ਆ, ਲੋਕ ਸੇਵਾ ਕਰਨਾ ਮਹਾਨ ਆ। ਉੱਥੇ ਮੈਂ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦਾ ਕਿ ਜਿੰਨੀਆਂ ਵੀ ਸੈਂਕੜੇ ਰੂਹਾਂ ਜਿਨ੍ਹਾਂ ਦਾ ਸੰਸਕਾਰ ਇਹਨਾਂ ਨੇ ਕੀਤਾ, ਉਹਨਾਂ ਰੂਹਾਂ ਨੂੰ ਗੁਰੂ ਮਹਾਰਾਜ ਦੇ ਆਪ ਦੇ ਚਰਨਾਂ ਵਿੱਚ ਨਿਵਾਸ ਸਥਾਨ ਬਖਸ਼ਣ। ਪਿੱਛੇ ਸਾਨੂੰ ਸਾਰੇ ਸ਼ਹਿਰ ਵਾਸੀਆਂ ਨੂੰ ਉਹ ਅਕਹਿ ਤੇ ਅਸਹਿ ਭਾਣਾ ਮੰਨਣ ਦਾ ਬਲ ਬਖਸ਼ਣ। ਤੇ ਮੈਂ ਗੁਰੂ ਮਹਾਰਾਜ ਦੇ ਚਰਨਾਂ 'ਚ ਇੱਕ ਹੋਰ ਵੀ ਅਰਦਾਸ ਬੇਨਤੀ ਕਰਦਾ ਹਾਂ ਕਿ ਸੱਚੇ ਪਾਤਸ਼ਾਹ ਸਾਡੇ ਇਸ ਪਵਿੱਤਰ ਨਗਰੀ ਤੇ, ਇਸ ਇਲਾਕੇ ਤੇ, ਸ਼ਹਿਰ ਤੇ, ਪਿੰਡਾਂ ਵਾਲੇ ਲੋਕਾਂ ਤੇ, ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖਣਾ। ਔਰ ਜਿੰਨੇ ਵੀ ਤੁਸੀਂ ਇਸ ਪਤਵੰਤੇ ਸੱਜਣ ਆਏ ਹੋ, ਇਸ ਇਲਾਕੇ ਦੀਆਂ ਸਾਰੀਆਂ ਮੋਹਤਬਰ ਸ਼ਖਸੀਅਤਾਂ, ਮੇਰਾ ਦਿਲ ਕਰਦਾ ਸੀ ਸਾਰਿਆਂ ਦਾ ਨਾਂ ਲਵਾਂ। ਬਾਈ ਰਣਜੀਤ ਸਿੰਘ ਢਿੱਲੋਂ ਬੈਠੇ ਆ, ਰਮਾਨਜੋਤ ਸਿੰਘ ਬੈਠੇ ਆ, ਬਾਈ ਪੁਸ਼ਪਿੰਦਰ ਸਿੰਘ ਭੰਡਾਰੀ ਸਾਹਿਬ, ਮੇਲੂ ਜੀ ਪੁਠੇਜਾ ਸਾਹਿਬ ਬੈਠੇ ਆ, ਬਾਈ ਜਗਸੀਰ ਸਿੰਘ ਐਸਐਚਓ ਰਿਟਾਇਰਡ ਬੈਠੇ ਆ, ਹੋਰ ਜਿੰਨੇ ਵੀ ਸੱਜਣ ਬੈਠੇ ਆ, ਮੈਂ ਸਾਰਿਆਂ ਦਾ ਤੁਹਾਡਾ ਧੰਨਵਾਦ ਕਰਦਾ। ਔਰ ਜਿੰਨੇ ਵੀ ਵੱਡੇ ਵੀਰ ਭਾਈ ਬਲਵੰਤ ਲੱਖੇ ਵਾਲੀ ਜੀ, ਜਗਤਾਰ ਬਾਣਾ ਜੀ ਖੇਤ ਖੇਤ ਮਜ਼ਦੂਰ ਸਭਾ ਤੋਂ, ਭਾਈ ਕੁੱਕੂ ਜੀ ਆਏ ਆ, ਜਸ਼ਨਦੀਪ ਜਿੰਮੀ ਜੀ ਆਏ ਆ ਔਰ ਜੋਗਿੰਦਰ ਸਿੰਘ ਜੀ ਪ੍ਰਧਾਨ ਸਾਹਿਬ ਆਏ ਆ, ਬਾਈ ਰੋਜ਼ੀ ਬਰਕੰਦੀ ਹੋ ਕੇ ਗਏ ਆ। ਸਾਰੇ ਜਿੰਨੇ ਵੀ ਮੋਤਬਰ ਸੱਜਣ ਇੱਥੇ ਹਾਜ਼ਰੀ ਲਵਾ ਕੇ ਗਏ ਆ, ਉਹਨਾਂ ਸਭ ਦਾ ਸਰਦਾਰ ਅਵਤਾਰ ਸਿੰਘ ਜੀ ਭੁੱਲਰ ਸਾਹਿਬ, ਸ਼ਮੀ ਤੇਰੀਆ ਜੀ, ਅਨੁਰਾਗ ਰਾਹੁਲ ਸ਼ਰਮਾ ਜੀ, ਮਿੰਕਲ ਬਜਾਜ ਮੇਰਾ ਛੋਟਾ ਵੀਰ ਹੈ, ਸਾਰੇ ਹੀ ਜਿੰਨੇ ਹੋਰ ਇਸ ਸ਼ਹਿਰ ਦੀਆਂ ਹੋਰ ਵੀ ਬੜੇ ਮੈਂ ਦੇਖ ਰਿਹਾ, ਬਾਈ ਗਲੋਰੀ ਜੀ ਹੋਰੀ, ਮੋਤਬਰ ਸੱਜਣ, ਸਾਡੇ ਵੱਡੇ ਛੋਟੇ ਵੀਰ ਬੈਠੇ ਆ, ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਮੈਂ ਇਹ- ਇਸ ਸਭਾ ਬਾਬਾ ਸ਼ਨੀਦੇਵ ਸੇਵਾ ਸੁਸਾਇਟੀ ਦੇ ਸਾਰੇ ਅਹੁਦੇਦਾਰ ਸਾਹਿਬਾਨਾਂ ਵੱਲੋਂ ਤੁਹਾਡਾ ਕੋਟਨ ਕੋਟ ਧੰਨਵਾਦ ਕਰਦਾ ਹਾਂ। ਸੋ ਸਾਰੀ ਸੰਗਤ ਦਾ ਕੋਟਨ ਕੋਟ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।